ਇੱਥੇ ਪਸ਼ੂਆਂ ਵਾਸਤੇ
ਪਸ਼ੂ ਇਹ ਗੁਜਰਾਂ ਦੇ ਜੀ।
ਅੱਛਾ।
ਹਾਂਜੀ, ਬਾਕੀ ਆਪਣੇ ਕਿਸਾਨਾਂ ਨੇ ਵੀ ਇੱਧਰ ਉੱਧਰ ਬੱਧੇ ਰੋਡ ਦੇ ਉੱਤੇ ਹੀ ਗਾੜੀ। ਹਾਂਜੀ ਹਾਂਜੀ, ਤੇ ਸੰਸਥਾ ਉਹ ਮਦਦ ਆਉਂਦੀਆਂ ਥੋੜੀ ਥੋੜੀ ਇਸ ਤਰ੍ਹਾਂ।
ਪੀੜਤਾਂ ਦੇ ਨਾਲ ਜਿਹੜੀ ਆ
ਹਾਂਜੀ,
ਇੱਥੇ ਕਿਸ ਚੀਜ਼ ਦੀ ਲੋੜ ਆ ਭੇਜੀ ਅਸੀਂ?
ਹਾਂ, ਚਾਰ ਦੀ ਰੋਡ ਇੱਧਰ ਸੈਲਡ ਦੀ, ਹਾਂਜੀ, ਸੈਲਡ ਦੀ ਰੋਡ।
ਹਾਂਜੀ ਹਾਂਜੀ।
ਮੇਰੇ ਕਹਿੰਦਾ ਸਤਿ ਸ਼੍ਰੀ ਅਕਾਲ।
ਇੱਥੇ ਕਹਿੰਦੇ ਜੀ ਇੱਕ ਤਾਂ ਇੱਕ ਤਾਂ ਚਾਰਾ।
ਹਾਂਜੀ, ਚਾਰਾ ਇੱਥੇ ਸਾਨੂੰ
ਲੋਗੋ ਲਾ ਦਿਓ ਆਪਦਾ। ਲਗਾਤਾਰ। ਹਾਂ, ਅਸੀਂ ਤੁਹਾਡੇ ਕੋਲੇ ਹੁਣੀ ਚਾਰਾ ਭੇਜਦੇ ਆ ਜਾਨਵਰਾਂ ਵਾਸਤੇ, ਤੇ ਉਹ ਭੇਜੋ।
ਮਿਹਰਬਾਨੀ ਬਾਬਾ ਜੀ, ਮਿਹਰਬਾਨੀ, ਤੁਹਾਡਾ ਭਲਾ ਹੋਵੇ।
ਉਹ ਕਿੱਥੇ ਆਪਣਾ ਮੁੰਡਾ? ਲੰਗਾ ਉਹ ਟੈਲੀਫੋਨ ਕਰ।
ਸਾਡੇ ਸਾਹਿਬ ਦੇ ਬਾਦਲ ਸਾਹਿਬ ਸਾਡੇ ਤਾਂ ਡੁੱਬੇ ਆ, ਕਿਸੇ ਨੇ ਪੁੱਛਿਆ ਹੀ ਨਹੀਂ ਇੱਧਰ ਤੇ।
ਨਹੀਂ ਨਹੀਂ ਬਗੈਰ ਹਾਂ ਹਾਂ ਮੈਂ ਭੇਜ
ਹਾਂਜੀ, ਐ ਢਲਵਾਣੇ ਵਾਹਿਗੁਰੂ ਦੇ ਨੇ ਉਦਾਂ ਹੀ ਇੱਧਰ ਚਾਰ ਵਾਰ ਤੇ ਘੱਲਿਆ
ਇੱਥੇ ਆ ਗਏ। ਉਹ ਤਰਫ ਜਿੱਥੇ ਮੈਂ ਖੜਾ ਹਾਂ, ਚਾਰੋਂ ਤਰਫ ਤਬਾਹੀ ਹੈ। ਮੈਨੂੰ ਲੱਗਦਾ ਹੈ ਤਕਰੀਬਨ ਸੱਤਰ ਅੱਸੀ ਪਿੰਡ ਇੱਧਰ ਸਾਰੇ ਸਾਰੇ ਬਿਲਕੁਲ ਤਬਾਹ ਹੋਏ ਪਏ ਆ। ਤੇ ਮੈਂ ਹੁਣੀ ਆ ਇੱਥੇ ਗੁੱਜਰ ਭਾਈਚਾਰਾ ਵੀ ਬੈਠਾ, ਉਹਨਾਂ ਦੀ ਪਸ਼ੂ ਆਏ, ਇਹਨਾਂ ਨੂੰ ਹੁਣ ਚਾਰੇ ਦੀ ਲੋੜ ਹੈ। ਤੇ ਮੈਂ ਲੰਗਾਹ ਸਾਹਿਬ ਨੂੰ ਮੈਂ ਅੱਗੇ ਕਹਿਤਾ ਕਿ ਆਪਾਂ ਅਸੀਂ ਭੇਜੀ ਜਾਵਾਂਗੇ ਇਹਨਾਂ ਨੂੰ ਸਮਾਨ, ਤੇ ਤੁਸੀਂ ਕੱਲ ਅੱਜ ਸ਼ਾਮ ਤੱਕ, ਕੱਲ ਤੱਕ ਆਪਾਂ ਸਾਰੇ ਪਿੰਡਾਂ 'ਚ ਇੱਥੇ ਜਿਹੜੀ ਵੱਡੀ ਲੋੜ ਹੈ ਇੱਥੇ ਕਿਸ਼ਤੀਆਂ ਦੀ, ਜਿਵੇਂ ਮੈਂ ਗੱਲ ਕੀਤੀ ਹੈ, ਕਿਸ਼ਤੀਆਂ ਦੀ ਲੋੜ ਹੈ ਪਿੰਡ ਲੋਕਾਂ ਨੂੰ ਕੱਢਣ ਵਾਸਤੇ। ਲੋਕਾਂ ਨੂੰ ਕੱਢਾਂਗੇ ਤਾਂ ਹੀ ਬਚਾਂਗੇ, ਨਹੀਂ ਤਾਂ ਬਿਮਾਰੀਆਂ ਨਾਲ ਬਹੁਤ ਵੱਡਾ ਨੁਕਸਾਨ ਹੋ ਸਕਦਾ। ਇੱਥੇ ਪਸ਼ੂਆਂ ਵਾਸਤੇ
ਪਸ਼ੂ ਇਹ ਗੁਜਰਾਂ ਦੇ ਜੀ।
ਅੱਛਾ।
ਹਾਂਜੀ, ਬਾਕੀ ਆਪਣੇ ਕਿਸਾਨਾਂ ਨੇ ਵੀ ਇੱਧਰ ਉੱਧਰ ਬੱਧੇ ਰੋਡ ਦੇ ਉੱਤੇ ਹੀ ਗਾੜੀ। ਹਾਂਜੀ ਹਾਂਜੀ, ਤੇ ਸੰਸਥਾ ਉਹ ਮਦਦ ਆਉਂਦੀਆਂ ਥੋੜੀ ਥੋੜੀ ਇਸ ਤਰ੍ਹਾਂ।
ਪੀੜਤਾਂ ਦੇ ਨਾਲ ਜਿਹੜੀ ਆ
ਹਾਂਜੀ,
ਇੱਥੇ ਕਿਸ ਚੀਜ਼ ਦੀ ਲੋੜ ਆ ਭੇਜੀ ਅਸੀਂ?
ਹਾਂ, ਚਾਰ ਦੀ ਰੋਡ ਇੱਧਰ ਸੈਲਡ ਦੀ, ਹਾਂਜੀ, ਸੈਲਡ ਦੀ ਰੋਡ।
ਹਾਂਜੀ ਹਾਂਜੀ।
ਮੇਰੇ ਕਹਿੰਦਾ ਸਤਿ ਸ਼੍ਰੀ ਅਕਾਲ।
ਇੱਥੇ ਕਹਿੰਦੇ ਜੀ ਇੱਕ ਤਾਂ ਇੱਕ ਤਾਂ ਚਾਰਾ।
ਹਾਂਜੀ, ਚਾਰਾ ਇੱਥੇ ਸਾਨੂੰ
ਲੋਗੋ ਲਾ ਦਿਓ ਆਪਦਾ। ਲਗਾਤਾਰ। ਹਾਂ, ਅਸੀਂ ਤੁਹਾਡੇ ਕੋਲੇ ਹੁਣੀ ਚਾਰਾ ਭੇਜਦੇ ਆ ਜਾਨਵਰਾਂ ਵਾਸਤੇ, ਤੇ ਉਹ ਭੇਜੋ।
ਮਿਹਰਬਾਨੀ ਬਾਬਾ ਜੀ, ਮਿਹਰਬਾਨੀ, ਤੁਹਾਡਾ ਭਲਾ ਹੋਵੇ।
ਉਹ ਕਿੱਥੇ ਆਪਣਾ ਮੁੰਡਾ? ਲੰਗਾ ਉਹ ਟੈਲੀਫੋਨ ਕਰ।
ਸਾਡੇ ਸਾਹਿਬ ਦੇ ਬਾਦਲ ਸਾਹਿਬ ਸਾਡੇ ਤਾਂ ਡੁੱਬੇ ਆ, ਕਿਸੇ ਨੇ ਪੁੱਛਿਆ ਹੀ ਨਹੀਂ ਇੱਧਰ ਤੇ।
ਨਹੀਂ ਨਹੀਂ ਬਗੈਰ ਹਾਂ ਹਾਂ ਮੈਂ ਭੇਜ
ਹਾਂਜੀ, ਐ ਢਲਵਾਣੇ ਵਾਹਿਗੁਰੂ ਦੇ ਨੇ ਉਦਾਂ ਹੀ ਇੱਧਰ ਚਾਰ ਵਾਰ ਤੇ ਘੱਲਿਆ।
ਇੱਥੇ ਆ ਗਏ। ਉਹ ਤਰਫ ਜਿੱਥੇ ਮੈਂ ਖੜਾ ਹਾਂ, ਚਾਰੋਂ ਤਰਫ ਤਬਾਹੀ ਹੈ। ਮੈਨੂੰ ਲੱਗਦਾ ਹੈ ਤਕਰੀਬਨ ਸੱਤਰ ਅੱਸੀ ਪਿੰਡ ਇੱਧਰ ਸਾਰੇ ਸਾਰੇ ਬਿਲਕੁਲ ਤਬਾਹ ਹੋਏ ਪਏ ਆ। ਤੇ ਮੈਂ ਹੁਣੀ ਆ ਇੱਥੇ ਗੁੱਜਰ ਭਾਈਚਾਰਾ ਵੀ ਬੈਠਾ, ਉਹਨਾਂ ਦੀ ਪਸ਼ੂ ਆਏ, ਇਹਨਾਂ ਨੂੰ ਹੁਣ ਚਾਰੇ ਦੀ ਲੋੜ ਹੈ। ਤੇ ਮੈਂ ਲੰਗਾਹ ਸਾਹਿਬ ਨੂੰ ਮੈਂ ਅੱਗੇ ਕਹਿਤਾ ਕਿ ਆਪਾਂ ਅਸੀਂ ਭੇਜੀ ਜਾਵਾਂਗੇ ਇਹਨਾਂ ਨੂੰ ਸਮਾਨ, ਤੇ ਤੁਸੀਂ ਕੱਲ ਅੱਜ ਸ਼ਾਮ ਤੱਕ, ਕੱਲ ਤੱਕ ਆਪਾਂ ਸਾਰੇ ਪਿੰਡਾਂ 'ਚ ਇੱਥੇ ਜਿਹੜੀ ਵੱਡੀ ਲੋੜ ਹੈ ਇੱਥੇ ਕਿਸ਼ਤੀਆਂ ਦੀ, ਜਿਵੇਂ ਮੈਂ ਗੱਲ ਕੀਤੀ ਹੈ, ਕਿਸ਼ਤੀਆਂ ਦੀ ਲੋੜ ਹੈ ਪਿੰਡ ਲੋਕਾਂ ਨੂੰ ਕੱਢਣ ਵਾਸਤੇ। ਲੋਕਾਂ ਨੂੰ ਕੱਢਾਂਗੇ ਤਾਂ ਹੀ ਬਚਾਂਗੇ, ਨਹੀਂ ਤਾਂ ਬਿਮਾਰੀਆਂ ਨਾਲ ਬਹੁਤ ਵੱਡਾ ਨੁਕਸਾਨ ਹੋ ਸਕਦਾ।